ਦੁਨੀਆ ਵਿੱਚ ਬਹੁਤ ਘੱਟ ਦੇਸ਼ ਹੈ ਜੋ ਪੂਰੀ ਦੁਨੀਆ ਨੂੰ ਪ੍ਰਭਾਵਿਤ ਕਰਦੇ ਹੈ। ਅੱਜ ਮੈਂ ਤੁਹਾਨੂੰ ਇੱਕ ਅਜਿਹੇ ਦੇਸ਼ ਬਾਰੇ ਦੱਸਣਾ ਚਾਹੁੰਦੀ ਹਾਂ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉੱਥੋਂ ਦੇ ਲੋਕ ਸਭ ਤੋਂ ਵੱਧ ਉਮਰ ਦੀ ਜ਼ਿੰਦਗੀ ਜਿਉਂਦੇ ਹੈ। ਉਹ ਦੇਸ਼ ਹੈ ਜਪਾਨ। ਭਾਵੇਂ ਜਪਾਨ ਦੂਸਰੇ ਵਿਸ਼ਵ ਯੁੱਧ ਵਿੱਚ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ, ਲੱਖਾਂ ਲੋਕ ਮਾਰੇ ਗਏ ਸੀਗੇ, ਭੁੱਖ ਮਰੀ ਨਾਲ ਲੋਕ ਬਹੁਤ ਮਰੇ ਸੀਗੇ, ਪਰ ਕੁਝ ਸਾਲਾਂ ਵਿੱਚ ਹੀ ਜਪਾਨ ਏਸ਼ੀਆ ਦੀ ਸਭ ਤੋਂ ਵੱਡੀ ਤਾਕਤ ਬਣ ਕੇ ਉੱਭਰਿਆ। ਇਹ ਕਿਵੇਂ ਸੰਭਵ ਹੋਇਆ? ਇਹ ਸਿਰਫ ਸੰਭਵ ਐਂ ਹੀ ਹੋਇਆ ਉਹਨਾਂ ਦੇ ਜਿਉਣ ਦੇ ਢੰਗ ਨਾਲ। ਅਤੇ ਜਪਾਨੀਆਂ ਦੇ ਜਿਉਣ ਦਾ ਜਿਹੜਾ ਢੰਗ ਹੈ, ਉਹਨੂੰ ਆਈਕੀਗਾਈ ਕਹਿੰਦੇ ਹੈ। ਆਈਕੀਗਾਈ ਕਹਿ ਦਿਓ ਜਾਂ ਏਕੀਗਾਈ ਕਹਿ ਦਿੰਦੇ ਹਾਂ। ਤਾਂ ਇਹ ਢੰਗ ਕੀ ਹੈ? ਉਹ ਕੀ ਖਾਂਦੇ ਹੈ, ਕੀ ਪੀਂਦੇ ਹੈ, ਜੋ ਉਹਨਾਂ ਨੂੰ ਦੁਨੀਆ ਵਿੱਚ ਸਭ ਤੋਂ ਲੰਬੇ ਜ਼ਿੰਦਗੀ ਜਿਉਣ ਵਾਲੇ ਲੋਕ ਬਣਾਉਂਦਾ, ਸਫਲ ਲੋਕ ਬਣਦੇ ਆ ਉਹ? ਕੀ ਕਾਰਨ ਹੈ? ਇਕੀਗਾਈ ਜੀਵਨ ਦੀ ਇੱਕ ਕਲਾ ਹੈ। ਮਤਲਬ ਇਹਦੇ ਵਿੱਚ ਸਾਨੂੰ, ਯਾਨੀ ਮਨੁੱਖ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਜ਼ਿੰਦਗੀ ਦਾ ਟੀਚਾ ਕੀ ਹੈ, ਉਦੇਸ਼ ਕੀ ਹੈ, ਅਸੀਂ ਕਿਉਂ ਜਿਉ ਰਹੇ ਹਾਂ। ਅਤੇ ਉਹ ਲੋਕ ਇਸ ਸਿਧਾਂਤ ਦੀ ਪੂਰੀ ਤਰ੍ਹਾਂ ਵਰਤੋਂ ਕਰਦੇ ਹੈ ਅਤੇ ਉਹਨਾਂ ਦੀ ਜਿਹੜੀ ਸਵੇਰ ਹੁੰਦੀ ਹੈ, ਉਹ ਟੀਚੇ ਪ੍ਰਾਪਤ ਕਰਨ ਲਈ ਹੁੰਦੀ ਹੈ। ਆਪਾਂ ਨੂੰ ਆਏਂ ਨਹੀਂ ਵੀ ਸਵੇਰੇ ਉੱਠ ਕੇ ਕੰਮ ਕਾਰ ਲੱਗ ਗਏ। ਉਹਨਾਂ ਦਾ ਜ਼ਿੰਦਗੀ ਜਿਉਣ ਦਾ ਇੱਕ ਮਕਸਦ ਹੁੰਦਾ ਅਤੇ ਉਹ ਆਪਦੇ ਜਿਹੜੇ ਟੀਚੇ ਉਹਨਾਂ ਨੇ ਮਿੱਥੇ ਹੁੰਦੇ ਆ, ਉਹਦੇ 'ਤੇ ਤਨਦੇਹੀ ਨਾਲ ਕੰਮ ਕਰਦੇ ਆ, ਮਕਸਦ ਉਹ ਮਿੱਥ ਲੈਂਦੇ ਆ, ਤਾਂ ਹੀ ਉਹ ਪੂਰੀ ਜ਼ਿੰਦਗੀ, ਮਤਲਬ ਲੰਬੀ ਜ਼ਿੰਦਗੀ ਜਿਉਂਦੇ ਆ। ਕਹਿੰਦੇ ਆ ਵੀ ਜਪਾਨ ਦੀ 24% ਤੋਂ ਵੱਧ ਆਬਾਦੀ ਹੈ ਜਿਹੜੀ ਉਹ ਹੈਗੀ ਹੈ ਜਿਹੜੀ 100 ਸਾਲ ਦੀ ਉਮਰ ਹੈਗੀ ਹੈ। ਜਵਾਨ ਰਹਿਣ ਲਈ ਉਹ ਕੀ ਕਰਦੇ ਆ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ ਕਿ ਵੀ ਉਹ ਇਕੀਗਾਈ ਜੀਵਨ ਦੇ ਸਿਧਾਂਤ ਦੀ ਪਾਲਣਾ ਕਰਦੇ ਆ। ਇਸ ਲਈ ਉਹ ਜਾਣਦੇ ਆ ਕਿ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਕੀ ਹੈ। ਹੁਣ ਕੀ ਮਕਸਦ ਹੋਣਾ ਚਾਹੀਦਾ ਜ਼ਿੰਦਗੀ ਦਾ, ਹੈ ਨਾ? ਹਰ ਕੋਈ ਜ਼ਿੰਦਗੀ ਜੀ ਤਾਂ ਰਿਹਾ, ਪਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਸ਼ਾਂਤੀ, ਸਕੂਨ ਹੈਗਾ? ਨਹੀਂ ਹੈਗਾ ਨਾ। ਜਿਹਨੂੰ ਵੀ ਪੁੱਛੋ, ਹਾਂਜੀ ਕੀ ਕਰ ਰਹੇ ਹੋ? ਬਸ ਜੀ ਖਾਣ ਕਮਾਉਣ ਜੋਗਾ ਕਮਾ ਰਹੇ ਹੈ, ਕੰਮ ਕਰ ਰਹੇ ਹੈ। ਹੈਂ, ਸ਼ਾਇਦ 90% ਜਿਹੜੇ ਲੋਕ ਆ ਇਹ ਜਵਾਬ ਦੇ ਨਹੀਂ ਪਾਉਣਗੇ ਵੀ ਉਹ ਕਿਉਂ ਜਿਉ ਰਹੇ ਹੈ, ਜ਼ਿੰਦਗੀ ਦਾ ਕੀ ਮਕਸਦ ਹੈ, ਹੈ ਨਾ। ਪਰ ਜਪਾਨੀ ਲੋਕਾਂ ਦੀ ਜ਼ਿੰਦਗੀ ਦਾ ਮਕਸਦ ਹੁੰਦਾ ਇੱਕ, ਉਹ ਉਸ ਮਕਸਦ ਨੂੰ ਪੂਰਾ ਕਰਨ ਲਈ ਉਹਨਾਂ ਦਾ ਜਿਹੜਾ ਰੂਟੀਨ ਉਹਨਾਂ ਨੇ ਬਣਾਇਆ ਹੁੰਦਾ, ਉਹਦੇ 'ਤੇ ਚੱਲਦੇ ਆ, ਹੈ ਨਾ। ਪਰ ਜਿਹੜੇ ਹੈਗੇ ਹੈ ਜਪਾਨੀ ਲੋਕ, ਇਸ ਲਈ ਨਹੀਂ ਉੱਠਦੇ ਵੀ ਸਵੇਰ ਹੋ ਗਈ। ਉਹ ਇਸ ਲਈ ਉੱਠਦੇ ਹੈ ਕਿ ਉਹਨਾਂ ਦਾ ਜ਼ਿੰਦਗੀ ਦਾ ਕੋਈ ਮਕਸਦ ਹੁੰਦਾ ਅਤੇ ਉਹ ਆਪਦੇ ਮਕਸਦ ਨੂੰ ਪੂਰਾ ਕਰਨਾ ਚਾਹੁੰਦੇ ਹੈ। ਹੁਣ ਜਿਵੇਂ ਮੈਂ ਰਿਟਾਇਰ ਹੋ ਗਈ ਹਾਂ, ਮੈਂ ਨੌਕਰੀ ਤੋਂ ਰਿਟਾਇਰ ਹੋਈ ਹਾਂ, ਪਰ ਰਿਟਾਇਰਮੈਂਟ ਦੀ ਕੋਈ ਉਮਰ ਥੋੜ੍ਹੀ ਹੁੰਦੀ ਹੈ। ਰਿਟਾਇਰਮੈਂਟ ਦਾ ਸ਼ਬਦ ਆਉਂਦੇ ਹੀ ਐਂ ਲੱਗਣ ਲੱਗ ਜਾਂਦਾ ਵੀ ਮੈਂ ਤਾਂ 60 ਸਾਲ ਦਾ ਹੋ ਗਿਆ ਜੀ, 60 ਤੋਂ ਵੱਧ ਹੋ ਗਿਆ ਅਤੇ ਸਾਰਾ ਕੰਮ ਜਿਹੜਾ ਉਹ ਸਾਰਾ ਟਾਈਮ ਆਪਦੇ ਘਰ ਬੈਠੇ ਰਹੋ, ਖਾ ਪੀ ਲਓ, ਆਰਾਮ ਕਰ ਲਓ, ਹੈਂ ਕੰਮ ਹੁਣ ਨਹੀਂ ਅਸੀਂ ਕੰਮ ਕਰਦੇ, ਹੁਣ ਤਾਂ ਅਸੀਂ ਬੁੜੇ ਹੋ ਗਏ, ਰਿਟਾਇਰ ਹੋ ਗਏ। ਅਤੇ ਰਿਟਾਇਰ ਹੋਣ ਤੋਂ ਬਾਅਦ ਬੋਰੀਅਤ ਵਾਲੀ ਜ਼ਿੰਦਗੀ ਜਿਉਣ ਲੱਗ ਜਾਂਦੇ ਲੋਕ। ਜੇਕਰ ਤੁਸੀਂ ਵੀ ਜਾਂ ਮੈਂ ਇਹ ਸੋਚਾਂ ਤਾਂ ਇਹ ਗਲਤ ਹੈ। ਇਹ ਮੈਨੂੰ ਆਪਣੀ ਸੋਚ ਬਦਲਣੀ ਪਊਗੀ, ਕਿਉਂਕਿ ਜਿਹੜੇ ਵਿਕਸਿਤ ਦੇਸ਼ ਹੈ, ਜਪਾਨ ਵਰਗੇ ਦੇਸ਼ ਆ, ਉਹਨਾਂ ਦੇ ਲੋਕ ਉਹ ਕਦੇ ਰਿਟਾਇਰ ਨਹੀਂ ਹੁੰਦੇ। ਅਤੇ ਜੇ ਅਸੀਂ ਵੀ ਜੀਵਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਟੀਚਾ ਮਿੱਥ ਲਵਾਂਗੇ ਤਾਂ ਸਾਰੀ ਜ਼ਿੰਦਗੀ ਖੁਸ਼ੀ ਖੁਸ਼ੀ ਜਿਵਾਂਗੇ, ਜਿਹੜੀ ਬਾਕੀ ਦੀ ਜ਼ਿੰਦਗੀ ਰਹਿੰਦੀ ਹੈ। ਉਦੇਸ਼ ਮੈਨੂੰ ਮਿੱਥਣਾ ਪਊਗਾ। ਮੈਂ ਕੀ ਉਦੇਸ਼ ਮਿੱਥਿਆ ਵੀ ਮੈਂ ਕੰਮ ਕਰ ਸਕਦੀ ਹਾਂ ਤਾਂ ਕੰਮ ਕਰੂੰਗੀ, ਜਿਹੜੇ ਕੰਮ ਕਰਕੇ ਮੈਂ ਚਾਰ ਪੈਸੇ ਹੋਰ ਕਮਾਵਾਂ, ਉਸ ਪੈਸੇ ਨਾਲ ਮੈਂ ਕਿਸੇ ਦੀ ਮਦਦ ਵੀ ਕਰ ਸਕਦੀ ਹਾਂ। ਇਹ ਮੈਂ ਟੀਚਾ ਮਿੱਥਿਆ ਹੋਇਆ ਵੀ ਮੈਂ ਜ਼ਰੂਰ ਕੋਈ ਨਾ ਕੋਈ ਕੰਮ ਕਰਨਾ ਅਤੇ ਉਸ ਕੰਮ ਤੋਂ ਅਰਨਿੰਗ ਕਰਨੀ ਹੈ, ਤਾਂ ਕਿ ਮੈਂ ਕਿਸੇ ਦੀ ਮਦਦ ਕਰ ਸਕਾਂ। ਕੋਈ ਮੇਰੇ ਤੋਂ ਪੈਸਾ ਮੰਗਦਾ, ਕੋਈ ਚੀਜ਼ ਮੰਗਦਾ, ਮੈਂ ਉਹਨੂੰ ਜਵਾਬ ਨਾ ਦੇ ਸਕਾਂ ਕਿਸੇ ਵੀ ਹਾਲਤ ਦੇ ਵਿੱਚ। ਤਾਂ ਜ਼ਿੰਦਗੀ ਅਰਥ ਭਰਪੂਰ ਹੋ ਜੂਗੀ ਨਾ। ਜ਼ਿੰਦਗੀ 'ਚ ਮੇਰੀ 'ਚ ਅਰਥ ਲੱਭ ਗਿਆ ਮੈਨੂੰ, ਮੈਂ ਕਿਉਂ ਜਿਉਂ ਰਹੀ ਹਾਂ। ਅਤੇ ਜਦੋਂ ਮੈਂ ਉਸ ਕੰਮ 'ਤੇ ਲੱਗ ਗਈ ਤਾਂ ਫਿਰ ਮੈਨੂੰ ਸੰਤੁਸ਼ਟੀ ਹੋਊਗੀ। ਜਿਹੜਾ ਟੀਚਾ ਮੈਂ ਮਿੱਥਿਆ ਹੋਇਆ, ਉਹ ਟੀਚਾ ਜੇ ਮੇਰਾ ਪੂਰਾ ਹੋ ਜੇ ਤਾਂ ਮੈਂ ਸੰਤੁਸ਼ਟੀ ਵਾਲਾ ਜੀਵਨ ਜਿਉਣਾ ਚਾਹੂੰਗੀ। ਅਤੇ ਬਹੁਤ ਸਾਰੇ ਲੋਕ ਮੈਂ ਦੇਖੇ ਆ ਸਾਲਾਂ ਤੋਂ ਪਿੱਛੇ ਮੁੜ ਕੇ ਜੋ ਝਾਤੀ ਮਾਰਦੇ ਆ ਤਾਂ ਉਹਨਾਂ ਨੂੰ ਖਾਲੀਪਨ ਲੱਗਦਾ, ਨਾ ਕੋਈ ਰਿਸ਼ਤਿਆਂ 'ਚ ਬਰਕਤ, ਨਾ ਕੋਈ ਕੰਮਾਂ 'ਚ ਬਰਕਤ। ਪਰ ਜਪਾਨੀ ਲੋਕ ਆ ਜਿਹੜੇ, ਉਹ ਕਹਿੰਦੇ ਜ਼ਿੰਦਗੀ ਨੂੰ ਸਾਰਥਕ ਬਣਾਉਣ ਲਈ ਸਾਰੀ ਉਮਰ ਕੰਮ ਕਰਦੇ ਆ, ਸਾਰੀ ਉਮਰ ਬੁੱਢੇ ਹੋਣ ਤੱਕ ਕੰਮ ਕਰਦੇ ਆ, ਤਾਂ ਹੀ ਉਹ ਹਮੇਸ਼ਾ ਜਵਾਨ ਨਜ਼ਰ ਆਉਂਦੇ ਆ। ਨਜ਼ਰ ਆਉਂਦੇ ਹੀ ਨਹੀਂ, ਸੱਚਮੁੱਚ ਉਹ ਜਵਾਨ ਹੁੰਦੇ ਆ, ਸਰਗਰਮੀ ਨਾਲ ਕੰਮ ਕਰਦੇ ਆ। ਜੇ ਮੇਰੇ ਘਰ ਹਾਊਸ ਹੈਲਪ ਨਹੀਂ ਹੈ, ਇਹ ਨਹੀਂ ਮੈਂ ਹਾਊਸ ਹੈਲਪ ਰੱਖ ਨਹੀਂ ਸਕਦੀ, ਹਾਊਸ ਹੈਲਪ ਮੈਂ ਨਹੀਂ ਰੱਖੀ ਇਸ ਕਰਕੇ ਤਾਂ ਕਿ ਮੈਂ ਆਪਦੇ ਕੰਮ ਆਪ ਕਰ ਸਕਾਂ ਅਤੇ ਉਹਦੇ ਨਾਲ ਮੇਰਾ ਸਰੀਰ ਤੰਦਰੁਸਤ ਰਹੂਗਾ, ਹੈ ਨਾ। ਤੰਦਰੁਸਤ ਤੁਸੀਂ ਮੇਰੇ ਜੀਵਨ 'ਚ ਜੇ ਤੁਸੀਂ ਦੇਖੋ ਤਾਂ ਮੈਂ ਆਪਦੇ ਆਪ ਨੂੰ ਜਵਾਨ ਕਹਿ ਲਓ, ਜਵਾਨ ਰੱਖਣ ਲਈ ਕਹਿ ਲਓ, ਤੰਦਰੁਸਤ ਰੱਖਣ ਲਈ ਕਹਿ ਲਓ, ਮੈਂ ਆਪਦੇ ਸਾਰੇ ਕੰਮ ਆਪ ਕਰਦੀ ਹਾਂ, ਹਮੇਸ਼ਾ ਸਰਗਰਮ ਰਹਿੰਦੀ ਹਾਂ। ਅਤੇ ਬਹੁਤ ਸਾਰੇ ਲੋਕ ਮੈਨੂੰ ਪੁੱਛਦੇ ਵੀ ਰਹਿੰਦੇ ਵੀ ਤੁਹਾਡਾ ਰਾਜ ਕੀ ਹੈ, ਤੁਸੀਂ ਇੰਨੇ ਖੁਸ਼ ਰਹਿੰਦੇ ਹੋ, ਐਵੇਂ ਆਹ ਕੰਮ ਕਰਦੇ ਹੋ। ਇਹਦਾ ਰਾਜ ਇਹੀ ਹੈ ਵੀ ਮੈਂ ਸਾਰੇ ਕੰਮ ਆਪਦੇ ਆਪ ਕਰਦੀ ਹਾਂ। ਅੱਛਾ, ਇੱਕ ਹੋਰ ਗੱਲ ਹੈ, ਜਿਹੜੀ ਮਨਪਸੰਦ ਕੰਮ ਕਰਦੇ ਹਾਂ ਅਸੀਂ, ਹਰ ਵਿਅਕਤੀ ਕੋਈ ਨਾ ਕੋਈ ਸ਼ੌਂਕ ਹੁੰਦਾ ਨਾ। ਅਤੇ ਜਦੋਂ ਅਸੀਂ ਕੋਈ ਕੰਮ ਸ਼ੌਂਕ ਨਾਲ ਕਰਦੇ ਹਾਂ, ਕੋਈ ਸ਼ੌਂਕ ਪਾਲਦੇ ਹਾਂ, ਤਾਂ ਉਹ ਸਾਨੂੰ ਖੁਸ਼ੀ ਮਿਲਦੀ ਹੈ। ਸ਼ੌਂਕ ਨਾਲ ਕੰਮ ਕਰਕੇ ਅਸੀਂ ਬੋਰ ਨਹੀਂ ਹੁੰਦੇ।
ਹੈ ਨਾ? ਅਤੇ ਇਸ ਸੰਦਰਭ 'ਚ ਆਪਾਂ ਹੋਰ ਬਹੁਤ ਸਾਰੀਆਂ ਗੱਲਾਂ ਕਰਾਂਗੇ ਵੀ ਕਿਵੇਂ ਅਸੀਂ ਖੁਸ਼ ਰਹਿ ਸਕਦੇ ਹਾਂ, ਤੰਦਰੁਸਤ ਰਹਿ ਸਕਦੇ ਹਾਂ, ਲੰਬੀ ਉਮਰ ਮਾਣ ਸਕਦੇ ਹਾਂ ਅਤੇ ਰਿਟਾਇਰਮੈਂਟ ਤੋਂ ਬਾਅਦ ਵੀ ਜ਼ਿੰਦਗੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਰੱਬ ਰਾਖਾ।